जब कुल दो सौ किलोमीटर अपना वाहन चलाया था, तुम बड़े एक्सपर्ट ड्राइवर हो गए।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਹੋਵੋਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਾਜੋ ਮਹਾਰਾਜ, ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਬੰਦੇ ਪਹੁੰਚੇ ਨੇ ਸਾਡੇ ਦੇ ਵਿਚਕਾਰ ਇਟਲੀ ਤੋਂ, ਮ, ਚੋਟੀ ਦਾ ਮੱਲ ਖਾੜਿਆ ਧਾਵੀ ਮਨਿੰਦਰ ਸ਼ੇਰ ਰੰਗੀਲਾ, ਕਬੱਡੀ ਦੇ ਮਹਾਨ ਖਿਡਾਰੀ।
ਸਿਮ ਕੱਢਣਾ ਫਸ ਗਿਆ।
ਦਾਣਾ ਪਾਣੀ ਦੇ। ਤੇ ਬੇਨਤੀ ਹੈ ਜੀ, ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਵੀ ਕਰ ਦਿਆ ਕਰੋ।
ਮੇਰੇ ਨਹੀਂ ਸਿੰਪਲ।
ਇਹ ਕਿਵੇਂ ਹੋ ਗਿਆ?
ਮਿਲਾਉਂਦੇ ਹਾਂ ਤੁਹਾਨੂੰ ਉਸਤਾਦ ਜੀ ਨਾਲ।
ਇਹ ਕਿਵੇਂ ਫਸਿਆ ਸਿਮ?
ਹੈਲੋ ਉਸਤਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਿਮ ਪਾਇਆ ਹੋਇਆ ਮੈਂ।
ਅਕਾਲ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਮੇਰੇ ਸਰੋਤੇ
ਹੋ ਗਿਆ।
ਨਿਕਲਦਾ ਰਿਹਾ ਨਹੀਂ।
ਬੜੇ ਪਏ ਜੀ ਨਜ਼ਾਰੇ ਆਏ ਪਏ ਆ ਜ਼ਿੰਦਗੀ ਦੇ।
ਨਿਕਲਦਾ ਰਿਹਾ ਨਹੀਂ।
ਨਿਕਲ ਗਿਆ।
ਤੇ
ਠੀਕ ਹੈ ਯਾਰ।
ਬਸ
ਸਿਮ ਤਾਂ ਠੀਕ ਪਿਆ, ਚੱਕ ਨਹੀਂ ਰਿਹਾ।
ਜੀ ਕਰਦਾ ਪੱਖੇ ਦੇ ਨਾਲ
ਬਈ ਹੁਣ ਵੀ ਨਹੀਂ ਹੋ ਰਿਹਾ, ਸਿਮ ਨਹੀਂ ਚੱਕ ਰਿਹਾ।
ਬਾਅਦ ਚ ਆ ਜਾਏਗਾ ਹਾਂ ਠੀਕ ਹੈ।
ਹਾਂ, ਉਹ ਗਿਰ ਗਿਆ।
ਇਹਦਾ ਸਿਮ ਨਹੀਂ ਚੱਕਦਾ ਯਾਰ, ਹੁਣ ਨਹੀਂ ਹੋ ਰਿਹਾ। ਦਸ ਮਿੰਟ ਹੋ ਚੱਲ ਲਾ ਕੇ ਰੱਖੇ ਨੂੰ।
ਦੁਕਾਨ ਤੇ ਆ ਜੀਦਾ ਸਵੇਰੇ ਸਾਜਰੇ ਹੀ, ਬੁੱਲੇ ਵੱਢੀ ਦੇ ਨਜ਼ਾਰੇ ਲਈਦੇ, ਏਸੀ 'ਚ ਬੈਠੀ ਦਾ, ਗੱਪਾਂ ਮਾਰੀ ਦੀਆਂ ਤੇ ਆਪਣਾ ਸ਼ਾਮ ਨੂੰ ਘਰ ਨੂੰ ਮੁੜ ਜੀਦਾ। ਮੇਰੇ ਖਿਆਲ ਨਾਲ ਇੱਕ ਮਿੰਟ ਦੀ ਵੀਡੀਓ ਬਣ ਗਈ ਹੋਣੀ ਹੈ, ਬੰਦ ਕਰ ਦਿਓ।
ਇੱਕ ਮਿੰਟ ਚੌਦਾਂ ਸਕਿੰਟ।